ਲਓ ਵੀ ਮਿੱਤਰੋ, ਮੀਂਹ ਆ ਚੁੱਕਿਆ ਫੁੱਲ। ਪੁੰਨ ਦਾ ਕੰਮ, ਜਿਹੜੇ ਪੁੰਨ ਕਰੇ ਵੀ ਕੰਮ ਕਰ ਗਿਆ। ਆਹ ਆਪਣੀ ਸਬਜ਼ੀ ਆ ਗਈ ਮਿੱਤਰੋ, ਭਿੰਡੀਆਂ, ਚੌਲੇ, ਕੱਦੂ। ਘੁਲ ਗਿਆ, ਘੁਲ ਗਿਆ ਰੱਬ। ਜਮਾਂ ਕੱਟੂਗਾ, ਤਸੱਲੀ ਬਖਸ਼ ਕੰਮ ਕਰਨਾ ਇਹਨਾਂ ਨੇ। ਲੱਤਾਂ ਤੋੜ ਮੀਂਹ ਆਊਗਾ ਅੱਜ। ਦਿਖਾਵਾਂ ਤੁਹਾਨੂੰ ਵੱਟਾਂ ਉੱਪਰ ਹੋ ਜਾਂਦਾ ਟਲਦਾ ਵੀ ਅੱਜ। ਬਹੁਤ ਵੀ ਆਪਣੀ ਹੋ ਗਈ, ਪਹਿਲਾਂ ਖਰਾਬ ਜੀ ਹੋ ਗਈ ਸੀ, ਕਰ ਲਈ ਸੀ। ਉਹ ਵੀ ਮਿੱਤਰੋ, ਮੀਂਹ ਹੋ ਗਿਆ ਜਮਾਂ ਐਨ। ਲਓ ਵੀ ਮਿੱਤਰੋ, ਮੀਂਹ ਜਮਾ ਤਸੱਲੀ ਬਖਸ਼ ਪਿਆ, ਫੁੱਲ ਕਰਤੇ ਕਿਆਰੇ। ਦੇਖੋ ਜਮਾਂ ਐਨ ਹੈ ਗੱਲਬਾਤ। ਹੁਣ ਤਾਂ ਕਹਿੰਦਾ ਟਲਿਆ ਲੱਗਦਾ। ਦੇਖੋ ਜਮਾਂ ਐਨ ਕਿਨਾਰੀ ਤੇ ਖੜੀਆਂ ਨੇ ਵੱਟਾਂ, ਖੱਡਾਂ ਪਈਆਂ ਨੇ ਬਰੀਕ ਬਰੀਕ ਆ। ਦੇਖੋ, ਰੋਕ ਦਈਏ ਪਾਣੀ। ਮੀਂਹ ਵਧੀਆ ਪੈ ਗਿਆ ਮਿੱਤਰੋ, ਜਮਾਂ ਐਨ ਹੈ। ਸਿਰਾ ਗੱਲਬਾਤ ਹੁੰਦੀ ਹੈ ਇਹਨੂੰ ਕਹਿੰਦੇ ਨੇ। ਗੱਜਦਾ ਇਹ ਤਾਂ ਪਊ ਦੁਬਾਰੇ ਮੈਨੂੰ ਲੱਗਦਾ। ਹੁਣ ਤਾਂ ਵੈਸੇ ਟਲ ਗਿਆ ਇੱਧਰੋਂ ਪਿੰਡ ਕੰਨੀ ਤੋਂ। ਕੇਰਾਂ ਤਾਂ ਰੋਕ ਲਿਆ ਪਾਣੀ। ਇਹ ਟੁੱਟਣਾ ਫਿਰ ਦੁਬਾਰੇ ਟੁੱਟ ਜੂ ਭਾਈ, ਹੋਰ ਕੀ ਹੱਲ ਹੈ ਇਹਦਾ ਨਾ। ਦਿਖਾਉਣਾ ਤੁਹਾਨੂੰ ਉੱਧਰ ਵੀ ਆ। ਦੇਖੋ ਨਾ ਉਛਲ ਜਾਂਦੇ ਨੇ ਬੱਟੇ, ਬੱਟਾਂ ਉਛਲਣ ਲੱਗ ਗਈਆਂ ਮਿੱਤਰੋ। ਦੇਖੋ ਕਿਆਰੇ ਫੁੱਲ ਭਰ ਗਏ ਜਮਾ।
ਲਾ ਦਈਏ ਮਿੱਟੀ ਤੇ ਬਈ, ਫਿਰ ਦਿਖਾਉਣਾ ਤੁਹਾਨੂੰ ਦੁਬਾਰਾ। ਮਿੱਤਰੋ, ਰੋਕਤਾ ਪਾਣੀ। ਮੀਂਹ ਵਧੀਆ ਸੀਗਾ। ਕਮੈਂਟਾਂ 'ਚ ਦੱਸਿਓ ਤੁਸੀਂ ਵੀ ਕਿੱਥੇ ਕਿੱਥੇ ਪਿਆ ਇਹ ਮੀਂਹ। ਸਾਡੇ ਪਿੰਡ ਦਾ ਫੁੱਲ ਹੈ ਮਿੱਤਰੋ। ਜੀਰੀਆਂ ਫੁੱਲ ਕਰਤੀਆਂ ਨੇ, ਜਿਹੜੀਆਂ ਲਾਲ ਜੀਆਂ ਉਹਦੀਆਂ ਸੈੱਟ ਹੋ ਜਾਣਗੀਆਂ ਹੁਣ। ਲਹਿਰਾਂ ਮਾਰਦੀਆਂ ਨੇ ਲਹਿਰਾਂ। ਇੱਕ ਇੱਕ ਬੋਰੀ ਦਾ ਕੰਮ ਕਰ ਜੂਗਾ ਇਹ ਮੀਂਹ। ਜੇ ਅਸੀਂ ਰੇਹ ਦੀ ਬੋਰੀ ਸਿੱਟਤੀ ਇੱਕ, ਜੇ ਇਹ ਇੱਕ ਮੀਂਹ ਤੇ ਪੈ ਗਿਆ ਇਹ ਪੂਰਾ ਤਕੜਾ। ਪਹਿਲੀ ਵਾਰੀ ਪਿਆ ਤਾਂ ਹੁਣ, ਪਹਿਲਾਂ ਤਾਂ ਛਿੜਕੇ ਛੰਬੇ ਹੀ ਹੁੰਦੀ ਸੀ। ਮੀਂਹ ਤਾਂ ਅੱਜ ਹੀ ਪਿਆ ਵਧੀਆ। ਪੁੰਨ ਕਰੇ ਕੰਮ ਕਰ ਗਏ ਬਈ। ਕੱਲ੍ਹ ਲੰਗਰ ਬਹੁਤ ਲੱਗੇ ਹੋਏ ਸੀਗੇ ਚੌਲਾਂ ਦੇ, ਹਰੇਕ ਪਿੰਡ ਹੀ ਸੀਗੇ। ਸਾਡੇ ਪਿੰਡ ਵੀ ਕਰਿਆ ਸੀਗਾ। ਮੁੱਲ ਪੈ ਗਿਆ ਮੁੰਡਿਆਂ ਨੇ ਰੱਬ ਨੂੰ ਜਿਹੜਾ ਦਾਨ ਕਰਿਆ ਹੋਇਆ। ਰਿਸ਼ਵਤ ਦਿੱਤੀ, ਰਿਸ਼ਵਤ, ਰਿਸ਼ਵਤ ਦਾ ਮੁੱਲ ਪੈ ਗਿਆ। ਆਹ ਦੇਖੋ, ਆਹ ਕਿਆਰਾ ਵੀ ਆਪਣਾ ਫੁੱਲ ਹੈ। ਵੱਧ ਤਾਂ ਆਪਾਂ ਨੂੰ ਇਸੇ ਦਾ ਖਤਰਾ ਹੈ ਵੀ ਇਹ ਨਾ ਟੁੱਟ ਜੇ ਕਦੇ। ਬੰਗੀ ਬੁੰਗੀ ਨਹੀਂ ਨਾ ਭਾਈ ਆਪਾਂ ਨੇ ਇੱਧਰ, ਐਂ ਦੇਖਦੇ ਆ ਜੱਟ। ਆਹ ਦੇਖੋ, ਦਿਖਾਉਣਾ ਤੁਹਾਨੂੰ, ਮੀਂਹ ਪੈਂਦੇ 'ਚ ਰੋਕ ਕੇ ਗਏ ਸੀਗੇ। ਆਹ ਮੀਂਹ ਪੈਂਦੇ 'ਚ ਰੋਕਿਆ ਹੋਇਆ, ਟੁੱਟ ਗਿਆ ਸੀ। ਇੱਥੇ ਲਾਵਾਂਗੇ ਆਪਾਂ ਛੱਬੀ। ਪਹਿਲਾਂ ਵੀ ਟੁੱਟ ਗਿਆ ਸੀ ਇਹ, ਤਾਂ ਹੀ ਇਹ ਰੱਖ ਰੱਖਿਆ। ਦੇਖੋ, ਦੁਬਾਰੇ ਫੇਰ ਟੁੱਟ ਗਿਆ ਸੀ। ਇੱਥੇ ਚੂਹੇ ਨੇ, ਫਿਰ ਮੀਂਹ ਪੈਂਦੇ 'ਚ ਰੋਕਿਆ ਇਹ ਦੁਬਾਰੇ। ਹੁਣ ਤਾਂ ਠੀਕ ਹੈ ਕੰਮ। ਫਿਲਹਾਲ ਤਾਂ ਕਿਸੇ ਪਾਸੇ ਹੱਲ ਚੱਲ ਨਹੀਂ ਹੈਗੀ। ਆ ਜੀਰੀ 'ਚ ਆਪਣੇ ਪਾਣੀ ਘੱਟ ਖੜਦਾ ਸੀ, ਇਹ 'ਚ ਵੀ ਐਂ ਖੜਾ ਤਾ। ਇੱਕ ਦੇਖੋ, ਆਹ ਟੁੱਟਿਆ ਹੋਇਆ। ਮਿੱਤਰੋ, ਇੱਕ ਛੋਟਾ ਜਿਹਾ ਘਾਰਾ ਪਿਆ ਹੈਗਾ, ਮੰਨ ਕੇ ਚੱਲੋ ਨੱਕਾ ਹੀ ਖੁੱਲਿਆ। ਇਹ ਤੁਹਾਨੂੰ ਬੰਦ ਕਰਨ ਦਾ ਤਰੀਕਾ ਦਿਖਾਉਣਾ ਹੈ। ਹੁਣ ਤਾਂ ਇਹ ਬੰਦ ਹੋਣਾ ਨਹੀਂ, ਇਹਦਾ ਤਰੀਕਾ ਵੀ ਹੈਗਾ ਇੱਕ ਬੰਦ ਕਰਨ ਦਾ। ਹੁਣ ਫਿਰ ਮਿੱਟੀ ਨਹੀਂ ਖੜਦੀ ਨਾ ਮਿੱਤਰੋ, ਐਂ ਕਰਨੀ ਪੈਂਦਾ ਇਹ ਕੱਖ ਕੱਲਾ ਇਕੱਠਾ। ਇਹ ਖੱਬਲ ਆਪਾਂ ਨੇ ਜਿਹੜੇ ਐਂ ਕੰਮ ਲੈਂਦੇ ਇਹਨਾਂ ਤੋਂ। ਹੁਣ ਦਿਖਾਉਣਾ ਜੀ, ਬੱਤੀ ਇਹਦਾ ਕੰਮ, ਕਿਉਂਕਿ ਨੀਵਾਂ ਘੱਟ ਹੈ ਬਈ। ਨੀਵਾਂ ਘੱਟ ਕਰਕੇ ਡਿੱਗੀ ਪਈ ਸੀ। ਆ ਇਹਦੇ ਵਿੱਚ ਐਂ ਧਰੋ, ਹੁਣ ਇਹਦੇ ਵਿੱਚ ਮਿੱਟੀ ਵਧੀਆ ਲੱਗ ਜੂਗੀ ਇਹਦੇ। ਹੁਣ ਲਾ ਦੀ ਇੱਕ ਮਿੰਟ। ਜੇ ਆਪਾਂ ਕਹੀਏ ਘਾਰਾ ਖੁੱਲ ਗਿਆ, ਜੇ ਐਂ ਬੰਦ ਕਰ ਲਾਂਗੇ, ਐਂ ਤਾਂ ਕੋਈ ਮਾਈ ਦਾ ਲਾਲ ਛੇਤੀ ਬੰਦ ਨਹੀਂ ਕਰ ਸਕਦਾ, ਕਿਉਂਕਿ ਜਿਹੜਾ ਟੱਕ ਧਰੂ ਉਹੀ ਖੁਰ ਜਾਣਾ। ਬੰਦ ਤਾਂ ਇਹ ਫਿਰ ਸਕੀਮ ਨਾਲ ਹੀ ਹੋਣਾ, ਸਕੀਮ ਨਾਲ ਲਾਉਣੀ ਪੈਂਦਾ ਸਕੀਮ। ਸਾਹ ਖੁੱਲ ਰਿਹਾ।
ਮੱਕਾ ਹੀ ਖੁੱਲੇ ਨੇ ਸਾਰੇ, ਮੂੰਗੀ ਚ ਖੁੱਲੇ ਆਪਣੇ ਚ।
ਬਸ ਬਸ ਤੇਰੇ ਦਾ ਅੱਛਾ, ਉੱਥੇ ਡੱਬੇ 'ਚ ਪਾਸੇ ਧਰ ਲਿਆ ਯਾਰ।
ਚਾਹ ਬਣਾ ਲਈ ਮਿੱਤਰੋ ਖੇਤ।
ਉਹ ਭੁੱਲ ਹੋ ਬਾਬਾ ਭੁੱਲ ਜਾਂਦੇ ਕਈ ਵਾਰੀ। ਮੈਂ ਕਿਹਾ ਚੱਲ ਜੇ ਉਰੇ ਜਮੀ ਨਾ ਹੁੰਦਾ ਫਿਰ ਚੱਕ ਲਿਆਉਂਦੇ।
ਆਂਦਾ ਓਏ
ਖਾ ਲੈ, ਖਾ ਲੈ ਰੋਟੀ ਓਏ।
ਬਸ
ਤੂੰ ਆਏ ਨਾ ਕਰਿਆ ਕਰ ਯਾਰ, ਤੂੰ ਧੱਕਾ ਕਰਨ ਲੱਗ ਜਾਣਾ ਯਾਰ।
ਨਹੀਂ ਧੱਕਾ ਨਹੀਂ, ਮੈਂ ਚਾਹ ਬਣਾ ਲਈ ਖੇਤ, ਦਿਖਾ ਦਈਏ ਬੰਦੇ ਨੂੰ ਚਾਰ ਨੂੰ। ਸੁਣੋ ਸਾਰੇ ਉਹ ਚ ਵਾਇਰਲ ਕਰ ਦਾਂਗੇ।
ਹਾਂ।
ਹੈਂ ਖੇਤ ਵੀ ਚਾਹ ਬਣਾਉਣਾ ਏ।
ਘੰਟਾ ਹੋ ਗਿਆ।
ਘੰਟੇ 'ਚ ਬਣੀ ਹੈ ਬਈ ਚਾਹ ਸਾਡੀ। ਬਾਰਾਂ ਵਜੇ ਧਰੀ ਸੀਗੀ, ਘੰਟੇ ਤੋਂ ਵੀ ਟਪਾ ਦਾ, ਸਵਾ ਬਾਰਾਂ ਸਵਾ ਇੱਕ ਹੋ ਗਿਆ। ਸਵਾਈ 'ਚ ਕਰਤਾ ਕੰਮ ਸਾਰਾ।
ਨੱਚਣ ਲੱਗ ਜਾਣਾ ਜਿਵੇਂ ਉਹ ਉਹਦੀ ਜੀਰੀ ਲਾਉਂਦੀ ਆ ਨੱਚਦੀ।
ਸਹੀ ਗੱਲ ਹੈ। ਘੰਟੇ ਸਵਾ ਘੰਟੇ 'ਚ ਬਣਾਈ ਅਸੀਂ ਨੇ ਚਾਹ। ਦੇਖੋ ਕਿਵੇਂ ਬਣਦੀ ਹੈ ਤਾਂ ਚਾਹ ਬਾਹਰ,
ਮੈਂ ਲਿਆ ਦੋ ਦੋ ਦਿਨਾਂ ਚ ਪੂਰੀ ਖਾ ਜਾਏਗਾ।
ਇੱਕ ਨੰਬਰ ਹੋ। ਕਿਵੇਂ ਬਣਦੀ ਹੈ ਚਾਹ?
ਬਾਹਰ ਵਾਲੀ ਚਾਹ ਪੀ ਕੇ ਘਰੇ ਵਾਲੀ ਨਹੀਂ ਪੀਂਦਾ ਅਗਲਾ। ਕਰ ਲੈ।
ਸਹੀ ਗੱਲ ਹੈ, ਚਾਹ ਵਧੀਆ ਬਣ, ਐਨ ਇੱਕ ਨੰਬਰ ਬਣਦੀ ਹੈ ਚਾਹ।
ਪੀਊਗਾ ਚਾਹ। ਇਹਦਾ ਪਾਣ ਸਵਾ ਘੰਟਾ ਲੱਗ ਗਿਆ।
ਹਾਂ ਸਵਾ ਘੰਟੇ ਚ ਬਣਾਈ ਹੈਗੀ ਇਹਦਾ,
ਉਹ ਦਸ ਮਿੰਟਾਂ ਦਾ ਬਣਾ ਦੇਣਗੀਆਂ।
ਇਹਦਾ ਗੱਲ ਹੈਗੀ ਹੈ।
ਨਹੀਂ
ਨਾ ਨਾ, ਕੋਈ ਬਾਹਲਾ ਟਾਈਮ ਨਹੀਂ।
ਉਹ ਫਿਰ ਗੱਲਾਂ ਵੀ ਕਰਨੀਆਂ ਸੀ ਆਪਾਂ ਨੇ, ਜੇ ਚਾਹ ਹੀ ਮਿੰਟਾਂ 'ਚ ਬਣਾ ਲੈਂਦੇ ਫਿਰ ਗੱਲਾਂ ਕੌਣ ਕਰਦਾ?
ਆਈ ਵਧੀਆ।
ਬਣੀ ਵੀ ਫਿਰ ਆਦੀ ਆ।
ਹਾਂ ਫਿਰ ਪੀ ਕੇ ਚਾਹ ਹੁਣ ਬੱਟਾਂ ਦੇ ਆਪਦੇ ਉੱਤੇ ਚੜ ਜਾਂਦੇ। ਹੁਣ ਘੰਟਾ ਰੈਸਟ ਵੀ ਹੋ ਗਈ।
ਕੋਈ ਗੱਲ ਨਹੀਂ।
ਕਹਿ ਦੂ ਕੋਈ ਵੀ ਮੀਂਹ ਪਿਆ, ਦੇਖੋ ਬੱਦਲ ਸਾਰੇ ਉੱਡ ਗਏ। ਹਾਂ ਇਹ ਤਾਂ ਗੱਲ ਹੈਗੀ ਹੈ, ਇਹ ਤਾਂ ਫੇਰ ਵੀ ਜਾਏਗੀ।
ਲੋ ਵੀ ਕਹਿੰਦੇ
ਚੋਬਰਾਂ ਦਾ ਜ਼ੋਰ ਲੱਗਿਆ ਪਿਆ, ਕਹਿੰਦਾ ਪਾਣੀ ਜ਼ਹਰਾ ਵੱਢ ਰਹੇ ਨੇ, ਕਹਿੰਦਾ ਮਸ਼ੀਨਾਂ ਚੱਲੀ ਜਾਂਦੀਆਂ ਨੇ।
ਜ਼ੋਰ ਪੂਰਾ ਲੱਗਿਆ ਪਿਆ ਗਾ।
ਕਹੇ ਹੈ ਓਏ
ਹੂੰ ਓ ਯਾਰ ਗੱਗੀ ਕਹਿੰਦਾ ਕਹਿੰਦਾ ਮੈਨੂੰ
ਕੁੱਕੜੀਆਂ ਦਿਖਾਵਾਂ ਇਹ ਦਵਾਈ ਨੂੰ ਵਿੱਚ ਵੜ। ਨਿੱਕੇ ਨੂੰ ਖਰਗੋਸ਼ ਦਾ ਬੱਚਾ ਦਿਖਾ ਕੇ ਲਿਆ ਓਏ।
ਗੱਗੀ ਵਿਊ ਪੂਰਾ ਘੈਂਟ ਆਉਂਦਾ ਓਏ, ਪੂਰਾ ਘੈਂਟ ਆ ਰਹੇ ਨੇ ਬੱਦਲ ਬੱਦਲ ਪੂਰਾ ਸਿਰਾ।
ਹੈਂ ਤੂੰ ਵਧੀਆ ਵਾ ਤੇਰਾ ਆਉਂਦਾ ਹੈਗਾ ਬਲੌਗ ਤਾਂ ਆਪਣੇ ਹੀ ਚੱਲਦੇ ਨੇ ਯਾਰ। ਭਗਾਈ ਨਾ ਮਾਰਿਆ ਕਰ ਤੂੰ ਗਲੀ ਓਏ, ਤੇਰੇ
ਮਾਰਦਾ ਤੂੰ ਆ ਭਗਾਈ ਬਣੇ ਕੁੱਕੜੀਆਂ ਦਾ।
ਆਏ ਹਾਏ ਓਏ, ਕਿਆ ਬਾਤ ਆ ਓਏ, ਕਿਆ ਬਾਤ ਆ ਸੱਜਣੋ।
ਆਹ ਦੇਖੋ ਵੀ ਆਹ ਬੰਦਾ ਨਾ ਛਿੱਟਾ ਨਹੀਂ ਪੈਣ ਦਿੰਦਾ ਹੈਗਾ ਕੱਪੜਿਆਂ ਤੇ।
ਹਾਂ ਨੀਚੇ ਮੀਂਹ ਜੇ ਪਾ ਕੇ ਧੁੱਪ ਜੀ ਐਨ ਕੱਢ ਲਈ ਕੜਾਕੇਦਾਰ। ਮੈਂ ਕਿਹਾ ਜਿਹਦਾ ਘਰ ਪੈ ਗਿਆ ਉਹਦਾ ਪਿੰਡਾਂ ਵੱਜਦਾ ਹੋਊਗਾ।
ਹੋਰ
ਬੰਦ ਕਰਨ ਵੇਲੇ ਬਾਲੇ ਖਿਆਈ ਆ ਬਈ ਜੱਟਾਂ ਨੂੰ ਹਨਾ, ਐ ਵੀ ਕਹਿ ਵਿੱਚ
ਖਿਆਈ ਦਾ ਦੇਖ ਪਾਣੀ ਪਾਣੀ ਹੋਇਆ ਪਿਆ ਹਰੇ ਕਿਤੇ।
ਆਲਾ ਕਹਿੰਦਾ ਪਸ਼ੂ ਰੱਖ ਲੈ, ਪਸ਼ੂਆਂ ਦਾ ਇਦੋਂ ਵੀ ਹੈ, ਆਪ ਭੁੱਖੇ ਮਰਦੇ ਉਹਨਾਂ ਵਾਸਤੇ ਆ ਫਿਰਦੇ ਪਾਣੀ 'ਚ ਵੜਦੇ।
ਸਹੀ ਗੱਲ ਆ।
ਹੋ ਗਈ ਭਰੀ ਆਪਣੀ ਇੱਕ ਦੁਬਾਰੇ ਕਿਹੜਾ ਲਾਵਾਂਗੇ
ਚਰੀ ਤਾਂ ਗੱਗੀ ਦੀ ਆ, ਕਹਿੰਦੇ ਪੰਦਰਾਂ ਫੁੱਟ ਕਰਦਾ
ਬਸ ਵੀ ਵੱਖਰਾ ਹੁੰਦਾ ਹੈਗਾ, ਤੈਨੂੰ ਪਤਾ ਹੈ
ਬਣਾਈ ਫਿਰ ਰੱਸੀ
ਹੈਨਾ ਗੱਗੀ ਓਏ।
ਜਮਾ ਹੀ ਜਮਾ।
ਓਏ ਰੱਸੀ ਜੀ ਦੀ
ਝੂਟਾ ਮਾਰ ਗੱਗੀ ਤੇ ਖਿੱਚ ਲੈ ਹਰੀ ਓਏ।
ਹਾਂ,
ਗੱਗੀ ਬੰਦ ਨੂੰ ਫੜਾ ਨਾ ਓਏ। ਬੰਦੇ ਆ ਗੱਗੀ ਓਏ। ਬੋਲਦੀ ਨਹੀਂਗਾ ਓਏ।
ਕੀ
ਚੱਕ ਗਿਆ ਓਏ।
ਬੱਚਾ ਜੀ ਕਰੇ
ਹੈ ਓਏ, ਐਨੇ ਕਿੰਨੇ ਥੱਕ ਗਿਆ
ਇਹਦਾ ਮੇਰਾ ਕਿਉਂ ਜਿੱਤੂ ਕੌਣ ਥੱਕ ਗਿਆ?
ਤੂੰ?
ਤੇ ਕੀ ਹੋਈ ਭਰੀ ਹੁਣ ਆਪਣੀ ਇਹ
ਟੌਰ ਨਾਲ ਖੜਿਆਂਗੇ।
ਅੱਛਾ ਟੌਰ ਨਾ ਖੜਾ ਫਿਰ ਠੀਕ ਆ। ਟੌਰ ਨਾ ਬਹਿ ਇੱਥੇ, ਟੌਰ ਨਾ ਬਹਿ ਇੱਥੇ।
ਲੈ ਚਕਾ ਓਏ,
ਇਹਦੇ ਉੱਤੇ ਨੂੰ ਕਰਦੀ ਉਹ ਪਾਣੀ ਨਾਲ ਚੱਲ ਜੂ ਉੱਤੇ।
ਛੱਡ ਦੇ। ਓ ਹੋ ਹੋ ਹੋ, ਸਾਰਾ ਪਾਣੀ ਨੁੱਚੜ ਗਿਆ ਉੱਤੇ ਓਏ।
ਉਹਨੇ ਹੁੰਦਾ ਨਹਾ ਲਿਆ ਵਧੀਆ ਬਹਾਨੇ ਨਾਲ, ਹੁਣ ਤਾਂ ਤੂੰ ਨਹੀਂ ਨਹਾਉਂਦਾ ਮਹੀਨਾ ਮਹੀਨਾ। ਹਾਲੇ ਕੀ ਪਤਾ ਇੱਥੇ ਜਾਂਦਾ ਜਾਂਦਾ।
ਆਉਣੇ ਆ ਕੋਈ ਨਾ ਟੌਰ ਨਾਲ।
ਚਲੋ ਚਲੋ, ਟੌਰ ਨਾਲ ਇਹਦਾ ਹਰੇਕ ਕੰਮ ਟੌਰ ਨਾਲ ਕਰਦਾ ਯਾਰ, ਇਹ ਤਾਂ ਖੜਦਾ ਵੀ ਟੌਰ ਨਾਲ ਆ, ਆਉਂਦਾ ਵੀ ਟੌਰ ਨਾਲ ਹੀ ਹੁੰਦਾ ਨਾ।
ਹਰਨ
ਟੌਰ ਨਾਲ ਬਹਿ ਜਾ, ਮੱਕੀ 'ਚ ਵੜ ਕੇ ਬਹਿ ਜਾ ਟੌਰ ਨਾਲ ਓਏ।
ਉਹ ਤਾਂ ਤੇਰੇ ਕੰਮ ਨੇ ਮੱਕੀ 'ਚ ਵੜਨੇ ਮੈਂ।
ਵੜ ਜਾ, ਕੁੱਕੜੀਆਂ ਦੇਖ ਲੇਗਾ। ਆ ਖੱਡ ਪੈ ਰਹੀ ਆ, ਬੰਦ ਕਰ ਓਏ, ਪਾਣੀ ਜਾਈ ਜਾਂਦਾ ਅਗਲੇ ਦੇ।
ਕੱਲ ਤੂੰ ਉਹਦੇ ਮੱਕੀ 'ਚ ਕੀ
ਬੰਦ ਕਰ ਦੇ ਓਏ, ਕਦੇ ਵੱਡਾ ਬਣ ਕੇ ਬੁਲਾਓ ਜਾਂ ਮੈਂ
ਇਹਦਾ ਚੱਲੀ ਜਾਂਦਾ, ਤਿੰਨ ਮਿੰਟਾਂ ਦਾ ਬਣ ਗਿਆ।
ਕੈਚ ਕਰਨੀਆਂ ਨੇ ਚੀਜ਼ਾਂ।
ਬਾ ਕੈਚ ਹੀ ਕੈਚ ਨੇ।
ਇੱਧਰ
ਹਾਂ
ਲੈ ਇਹ ਸਿੱਟ ਕੇ ਮੈਂ ਆ ਗਿਆ ਮੁੰਡਿਓ, ਇੱਕ ਭਰੀ ਹੋਰ ਲੈ ਜਾਵਾਂਗੇ ਵੱਢ ਕੇ ਨਾ।
ਠੀਕ ਹੈ ਜੀ, ਬਸ ਬਹੁਤ ਆ
ਇੱਧਰ ਦੀ ਆਪਾਂ ਸੌਖੇ ਰਹੇ, ਉੱਧਰ ਪਾਣੀ ਆ ਆ ਆ ਜਿਹੜੀ ਐਂ ਜਿਹੀ ਕਰੀ ਆ ਨਾ, ਇਹ ਫੋਟੋ ਮੂਹਰੇ ਲਾਵਾਂ
ਗੀ। ਉਹ ਇਹ ਥਾਂ ਚਲਾ ਦੀ।
ਲਾ ਦੀ ਮੈਨੂੰ ਕੀ ਲਾ ਦੀ।
ਸਾਹਮਣੇ ਲਾ
ਹੋਰ ਠੀਕ ਹੈ ਜੀ, ਵਧੀਆ ਵਧੀਆ।
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਹੋਰ ਘਰ ਪਰਿਵਾਰ ਠੀਕ ਆ?
ਐਨ ਓਕੇ।
ਆ ਲਿਆਓ ਫਿਰ ਚਾਹ ਪਾਣੀ ਲਿਆਓ ਵੀ ਪਾ ਕੇ ਦੇ ਬਾਹਰ ਅੰਦਰ ਵਿੱਚ ਹੀ।
ਜਾ ਕਰੀ ਮੜਾ ਗੱਡੀ ਛੱਡ ਦੇ
ਮੋਟਰਸਾਈਕਲ ਸਾਈਡ ਤੇ ਕਰਦੀ ਏ, ਪਿਸਤੌਲ ਕੱਢ ਗੱਡੀ ਦੇ ਵੱਲੋਂ
ਆ ਕੀ ਹੋ ਗਿਆ ਓਏ?
ਕਰ ਪਰਾਂ ਯਾਰ,
ਓਏ ਆਹ ਬਲੌਗ ਕੀ ਹੋ ਗਿਆ ਓਏ?
ਕਾਹਨੂੰ ਮੈਮਰੀ ਫੁੱਲ ਹੋਈ ਯਾਰ, ਮੈਂ ਹੋਰ ਵੀ ਕੁਝ ਹੋਏਗਾ ਉਹਦੇ ਚ। ਪਰਾਂ ਕਰ ਦੇਣਾ।
ਇੱਧਰ ਮੁੜਿਆ
ਮਗਰ ਖੜਾ
ਮੁੰਡਿਆ, ਮੈਂ ਇੱਥੋਂ ਆਇਆ ਮੈਂ।
ਕਿਉਂ ਔਖਾ ਕਰੇ ਬੰਦੇ ਨੂੰ ਓਏ? ਬਲੈਰੋ ਹੀ ਬੰਦੇ ਜਾਂਦੀ ਤੈਨੂੰ ਮੋੜ ਲੈ ਇੱਥੋਂ।
ਉਹ ਤਾਂ ਗੱਲ ਆ, ਸਕੂਟਰੀ ਲੈ ਕੇ ਭੈਣ ਦੀ ਸਕੂਟਰੀ ਲੈ ਕੇ ਟਰੈਕਟਰ ਵਾਲਾ ਸਾਲਾ ਹੈ ਓਏ।
ਹੋ ਜਾਂਦਾ ਹੋ ਜਾਂਦਾ, ਮੁੜ ਕੇ ਨਹੀਂ ਵਗ ਜਾਣਾ ਉਰੋਂ।
ਮਿੱਤਰੋ ਪਾਣੀ ਹੋ ਗਿਆ ਸੀ ਬਾਹਲਾ, ਤਾਂ ਕਰਕੇ ਆਪਾਂ ਨੇ ਪਹਿਲੀ ਸਿਸਟਮ ਕਰਤਾ। ਇੱਥੇ ਆਪਣੇ ਲਵੇ ਜੀਰੀ ਲਾਉਣ ਵਾਲੀ ਪਈ ਸੀਗੀ, ਪਾਈਪ ਦੱਬੇ ਹੋਏ ਸੀ ਆਪਣੇ, ਦੋ ਦੱਬ ਤੇ ਹੁਣ। ਆ ਦੇਖੋ, ਇਹ ਚੋਂ ਇਹ ਚ ਪਈ ਜਾਂਦਾ ਬੰਗੀ ਚ, ਇਹਦੀ ਵੀ ਇਹਦੀ ਵੀ ਇੱਧਰ ਆਉਂਦਾ ਹੈਗਾ। ਉਹ ਚ ਵਿਹਲਾ ਪਿਆ ਸੀ, ਇਹ ਚ ਹਜੇ ਜੀਰੀ ਲਾਉਣੀ ਹੈ। ਮੈਂ ਚੱਲ ਕਾਹਨੂੰ ਬਣਾਈਆਂ ਤੋੜਨੇ ਨੇ ਬਈ, ਪਹਿਲੀ ਆਪਾਂ ਪਾਣੀ ਕੱਢਤਾ ਇਹ ਚ। ਦੇਖੋ, ਇਹ ਫਿਰ ਸਿਸਟਮ ਲਾਉਣਾ ਪੈਂਦਾ, ਜੇ ਪੱਟ ਟੁੱਟ ਗਈ ਫਿਰ ਤਾਂ ਕੱਢ ਚਾਹੇ ਨਾ ਕੱਢ। ਆਹ ਦੇਖੋ, ਕੰਨੀ ਲੱਗਿਆ ਜਿਹੜਾ ਪਾਣੀ, ਤਾਂ ਕਰਕੇ ਫਿਰ ਪਹਿਲੀ ਜਾਣ ਲਾਉਣਾ ਪੈ ਗਿਆ। ਦਸ ਪੰਦਰਾਂ ਮਿੰਟ, ਅੱਧਾ ਘੰਟਾ ਲਾ ਦਾਂਗੇ ਝੱਟੇ ਤੇ, ਪਾਣੀ ਇਹ ਚੋਂ ਨਿਕਲ ਜੂ। ਫੇਰ ਕਰਦਾ ਬੰਦ ਪੈਪ ਪੂਪ ਸਾਰੇ ਆਪਣੇ, ਤੇ ਬਣਾਈ ਟੁੱਟਣ ਦਾ ਡਰ ਨਹੀਂ ਰਹਿੰਦਾ। ਕਈ ਵਾਰ ਰਾਤ ਰੂਤ ਨੂੰ ਖੱਡ ਪੈ ਜੇ ਬਈ, ਉਹਦੇ ਨੂੰ ਤਾਂ ਫਾਇਦਾ, ਹੁਣੀ ਕੱਢਦੀ ਆਪਾਂ ਪਾਣੀ, ਪਹਿਲੀ ਬੱਤ ਹੋ ਜੂਗਾ ਸਿਸਟਮ। ਆਹ ਤਾਂ ਠੀਕ ਖੜਾ, ਇਹ 'ਚ ਤਾਂ ਖਾਈ ਜਾਂਦਾ ਪਾਣੀ, ਆਹ 'ਚ ਵੱਧ ਦੀ ਥੋੜ੍ਹਾ ਜਿਹਾ। ਆਹ ਤਾਂ ਠੀਕ ਹੈ, ਤਿਲਕਣ ਹੋ ਰਹੀ ਆ ਵੱਟ ਤੇ। ਰੱਬ ਨੇ ਵੀ ਧੁੱਪ ਐਨ ਕੱਢ ਲਈ। ਲੋ ਵੀ ਮਿੱਤਰੋ, ਮੱਛਰ ਬਹੁਤ ਹੈ ਆ, ਮੀਂਹ ਜਿਹਨੇ ਮੱਛਰ ਕਰਤਾ ਵੀ ਐਨਕਾਂ ਹੁਣ ਕਰ ਲਾ ਲਈਆਂ। ਦੇਖੋ, ਨਜ਼ਾਰਾ ਬਹੁਤ ਆ ਬਈ ਐਨਕਾਂ ਦਾ। ਪਿੰਡ 'ਚ ਚੱਲਦੇ ਆ ਮਿੱਤਰੋ, ਹੁਣ ਦਿਖਾਉਣਾ ਤੁਹਾਨੂੰ। ਆਹ ਦੇਖੋ, ਪਾਣੀ ਪਾਣੀ ਹੋਇਆ ਪਿਆ ਸਾਰੇ ਪਾਸੇ, ਮੀਂਹ ਬਹੁਤ ਆਇਆ ਸੀਗਾ। ਸਵੇਰੇ ਮੀਂਹ ਪੈ ਗਿਆ, ਦੁਪਹਿਰੇ ਧੁੱਪ ਕੱਢ ਲਈ, ਤੇ ਜਿੰਨਾ ਬੰਦਿਆਂ ਦੇ ਘਰੇ ਪੈ ਗਏ ਉਹਨਾਂ ਨੂੰ ਬਹੁਤ ਪਰੇਸ਼ਾਨੀ ਆਈ ਹੈ। ਇਹ ਤਾਂ ਗੱਲ ਹੈਗੀ ਹੈ ਨਾ। ਰੱਬ ਵੀ ਰੰਗ ਨਿਆਰੇ ਨੇ। ਦੇਖੋ, ਦੁਬਾਰੇ ਵੀ ਮੈਨੂੰ ਲੱਗਦਾ ਘੁਲਿਆ ਖੜਾ ਪਊਗਾ ਤਾਂ ਹੈਗਾ ਦੁਬਾਰੇ ਰਾਤ ਨੂੰ, ਵੱਟਾਂ ਤੋੜੂਗਾ ਇਹ ਬਈ। ਚਲੋ ਮਿੱਤਰੋ, ਦਿਖਾਉਣਾ ਤੁਹਾਨੂੰ ਪਿੰਡੇ ਜਾ ਕੇ। ਚੱਲਦੇ ਆਪਾਂ ਦੁਕਾਨ ਤੇ, ਦੁਕਾਨ ਤੇ ਜਾ ਕੇ ਦਿਖਾਉਣਾ ਮੁੰਡੇ ਕੀ ਗੱਲਬਾਤ ਕਰਦੇ ਨੇ। ਲਓ ਵੀ ਮਿੱਤਰੋ, ਚੱਲ ਪਏ ਘਰ ਨੂੰ। ਚੋਬਰ ਜਾਂਦਾ ਲਈ ਸਕੂਟਰੀ। ਹੋਰ ਫਿਰ ਠੀਕ ਆ ਲੱਖੇ, ਵਧਾਤੀ ਦੁਕਾਨ ਦਕੂਨ ਨਾ। ਹੁਣ ਚੱਲਦੇ ਆ ਬਈ, ਹੁਣ ਤਾਂ ਜਾਨਵਰ ਵੀ ਘਰ ਨੂੰ ਜਾਣ ਲੱਗੇ। ਆ ਕੰਧ ਡੇਪੀ ਬਾਈ ਮਿੱਤਰੋ ਇਹਨਾਂ ਦੀ, ਨੇਰੀ ਸੀਗੀ, ਮੀਂਹ ਵਾਲਾ ਸੀਗਾ ਹਨਾ ਲੱਖੇ ਓਏ। ਮਾ ਨੇਰੀ ਮੀਂਹ ਨੇ ਕੰਧ ਡੇਗਤੀ, ਬਾਹਲਾ ਸੀਗਾ, ਕੰਧਾਂ ਡੇਗਤੀਆਂ। ਜਾਂਦੇ ਆ ਘਰ ਨੂੰ। ਲੋ ਵੀ ਮਿੱਤਰੋ, ਇੱਥੇ ਆਪਾਂ ਕਰਦੇ ਆਪਣੀ ਵੀਡੀਓ the and. ਜੇ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ। ਕੱਲ੍ਹ ਨੂੰ ਮਿਲਦੇ ਆਂਗੇ ਨਵੇਂ ਇੱਕ ਵੀਡੀਓ ਦੇ ਨਾਲ। ਓਕੇ।